ਕੀ ਕਹਿ ਰਹੇ ਨੇ ਬਾਣੀ ਆਪਣੀ ਚ? ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਂਜਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤੁਧ। ਕਹਿੰਦੇ ਮੈਨੂੰ ਉਹ ਰਸ ਆਇਆ, ਆ ਜਿਹੜੀਆਂ ਸ਼ੱਕਰ ਖੰਡ ਦੁੱਧ ਨਾਲ ਬਣੀਆਂ ਵਸਤਾਂ ਜਿੰਨੀਆਂ ਖਾਂਦਾ ਸੀ, ਇਹ ਉਹ ਉਸ ਰਸ ਜਿੰਨੀਆਂ ਨਹੀਂ ਸੀਗੀਆਂ ਮਿੱਠੀਆਂ। ਇੱਕ ਅੰਦਰੋਂ ਰਸ ਦਸਵੇਂ ਘਰ ਵਿੱਚੋਂ ਆਇਆ, ਜਿਹਦੇ ਨਾਲ ਮੇਰੇ ਕਪਾਟ ਖੁੱਲ ਗਏ, ਮੇਰੇ ਪਾਪਾਂ ਦੀ ਮੈਲ ਧੋ ਹੋ ਗਈ, ਮੇਰੇ ਮਾੜੇ ਕਰਮ ਨਾਸ਼ ਹੋ ਗਏ। ਜਿਉਂ ਅੰਮ੍ਰਿਤ ਪੀਤਾ ਮਨ ਦੀ ਤ੍ਰਿਪਤੀ ਹੋ ਗਈ, ਮਨ ਸ਼ਾਂਤ ਹੋ ਗਿਆ, ਠੰਡਾ ਠਾਰ ਹੋ ਗਿਆ। ਐਂ ਲੱਗਾ ਕਿ ਮੈਂ ਸੱਚਖੰਡ ਦੇ ਵਿੱਚ ਬੈਠਾ ਹੋਆ, ਸਮਾਧੀ ਲਾਈ ਤੇ ਮਾਲਕ ਮੇਰੇ ਮੁਖ ਦੇ ਵਿੱਚ, ਜਿੱਦਾਂ ਮਾਂ ਆਪਣੇ ਬੱਚੇ ਦੇ ਮੁਖ ਦੇ ਵਿੱਚ ਪਹਿਲਾਂ ਮਾਂ ਆਪਣੀ ਬੁਰਕੀ ਨਾ ਆਪਣੇ ਮੁਖ ਚਿੱਥਦੀ, ਇੱਕ ਬੱਚੇ ਨੂੰ ਚਿੱਥਣਾ ਨਹੀਂ ਆਉਂਦਾ, ਤੇ ਫਿਰ ਬੱਚੇ ਦੇ ਮੁਖ ਵਿੱਚ ਕੱਢ ਕੇ ਆਪਣੇ ਮੂੰਹ ਚੋਂ ਗਰਾਹੀ ਦਿੰਦੀ ਹੈ। ਦਸਵੇਂ ਘਰ 'ਚ ਐਂ ਹੀ ਅਕਾਲ ਪੁਰਖ Waheguru ਸੱਚਖੰਡ ਵਿੱਚ ਆਪਣੇ ਮੁਖ ਚੋਂ ਕੱਢ ਕੇ ਆਪਣੇ ਬੱਚੇ ਦੇ ਮੁਖ ਵਿੱਚ ਅੰਮ੍ਰਿਤ ਪਾ ਰਿਹਾ ਹੁੰਦਾ ਹੈ। ਕਹਿੰਦੇ ਅਸੀਂ ਧੰਨ ਹੋ ਗਏ। ਗੁਰਮੁਖੋ, ਇਹ ਸਾਰਾ ਜੋ 1430 ਅੰਗ ਗੁਰਬਾਣੀ ਗੁਰੂ ਦਾ ਉਪਦੇਸ਼ ਹੈ, ਸਾਡੇ ਮਨਾਂ ਵਾਸਤੇ ਹੈ। ਚਾਹੇ ਹਿੰਦੂ ਭਰਾ ਨੇ, ਚਾਹੇ ਮੁਸਲਮਾਨ ਭਰਾ ਨੇ, ਚਾਹੇ ਈਸਾਈ ਨੇ, ਚਾਹੇ ਸਿੱਖ ਨੇ, ਉਪਦੇਸ਼ ਚੌ ਵਰਨਾ ਕੋ ਸਾਂਝਾ। ਪਰ ਅਸੀਂ ਕਮਾ ਨਹੀਂ ਰਹੇ, ਅੱਜ ਕਮਾਈ ਨਹੀਂ ਕਰਕੇ ਦੇਖ ਰਹੇ। ਜਿੰਨਾ ਚਿਰ ਕਮਾਈ ਨਹੀਂ ਸਾਡੇ ਕੋਲ, ਓਨਾ ਚਿਰ ਸਾਨੂੰ ਐ ਲੱਗੇਗਾ ਕਿ ਗੁਰਬਾਣੀ ਵਾਲੇ ਸ਼ਬਦ ਸਾਡੇ ਸਮਝਣ ਚੋਂ ਬਾਹਰ ਹੈ, ਸਮਝ ਨਹੀਂ ਆ ਰਹੀ। ਕਿਉਂ ਨਹੀਂ ਸਮਝ ਆ ਰਹੀ? ਕਿਉਂਕਿ ਅਸੀਂ ਅਭਿਆਸ ਕਰਨੇ ਨੂੰ ਤਿਆਰ ਨਹੀਂ, ਅਸੀਂ ਕਮਾਈ ਕਰਨੇ ਨੂੰ ਤਿਆਰ ਨਹੀਂ। ਜਿੰਨਾ ਚਿਰ ਚੌਂਕੜਾ ਲਾ ਕੇ ਸਤਸੰਗ 'ਚ ਬਹਿ ਕੇ ਗੁਰੂ ਗੁਰੂ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਕਹਿੰਦੇ ਇੱਕੋ ਹੀ ਤੇਰੇ ਰਸਨਾ ਤੇ ਰਟਣ ਰਹਿ ਜਾਵੇ ਗੁਰੂ ਗੁਰੂ, ਦੂਜਾ ਸਭ ਕੁਝ ਤੈਨੂੰ ਭੁੱਲ ਜਾਵੇ। ਤੇ ਫਿਰ ਕੀ ਹੋਏਗਾ? ਉਹ ਆਨੰਦ ਤੁਹਾਨੂੰ ਪ੍ਰਾਪਤ ਹੋ ਜਾਏਗਾ ਜਿਹੜਾ ਇਸ ਸੰਸਾਰ ਤੇ ਕਿਸੇ ਵੀ ਵਸਤੂ ਵਿੱਚ ਨਹੀਂ ਹੈ। ਤੇ ਮਹਾਰਾਜ ਕਹਿੰਦੇ ਮੈਂ ਗਰੰਟੀ ਲੈਂਦਾ ਹਾਂ, ਗੁਰੂ ਨਾਨਕ ਦੀ ਮੋਹਰ ਲਾਈ ਹੋਈ ਹੈ। ਇੱਕ ਵਾਰ ਤੁਸੀਂ ਸ਼ਬਦ ਨੂੰ ਕਮਾ ਕੇ ਵੇਖੋ ਜੀਵਨ ਵਿੱਚ। ਜਿਨ੍ਹਾਂ ਨੇ ਕਮਾਇਆ ਉਹਨਾਂ ਨੇ ਰਸ ਬਿਆਨ ਕੀਤਾ। ਜਦੋਂ ਗੁਰੂ ਅਮਰਦਾਸ ਮਹਾਰਾਜ ਨੇ ਪੀਤਾ ਨਾ ਇਹ ਰਸ, ਉਹ ਦੁਨੀਆ ਨੂੰ ਦੱਸਣ ਲੱਗੇ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਕਹਿੰਦੇ ਮੈਨੂੰ ਆਨੰਦ ਆਇਆ। ਕਦੋਂ? ਜਦੋਂ ਗੁਰੂ ਅੰਗਦ ਦੇਵ ਮਹਾਰਾਜ ਦੀ ਸੰਗਤ ਕੀਤੀ, ਉਹਨਾਂ ਨੇ ਸ਼ਬਦ ਦਾ ਅਭਿਆਸ ਕਰਾਇਆ, ਸੁਰਤ ਆਪਣੇ ਘਰੇ ਚਲੇ ਗਈ। ਗੁਰਮੁਖਾਂ ਅੰਤਰ ਸਹਿਜ ਹੈ, ਮਨ ਚੜਿਆ ਦਸਵੇਂ ਆਕਾਸ਼। ਦਸਮ ਆਕਾਸ਼ ਵਿੱਚ ਚਲਾ ਗਈ ਸੁਰਤ। ਕੀ ਫਿਰ ਉੱਥੇ ਹੋਇਆ? ਕਹਿੰਦੇ ਆਨੰਦ ਆਇਆ।
ਉਹ ਆਨੰਦ ਜਿਹੜਾ ਸੰਸਾਰ ਤੇ ਨਹੀਂ ਹੈ। ਆਨੰਦ ਭਇਆ ਮੇਰੀ ਮਾਏ, ਕਿ ਮੇਰੀ ਮਾਏ ਮੈਨੂੰ ਆਨੰਦ ਆਇਆ ਤੇ ਕਿੱਥੇ ਜਾ ਗਿਆ? ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਕਹਿੰਦੇ ਸਤਿਗੁਰ ਦੀ, ਪਤੀ ਪਰਮੇਸ਼ਰ ਦੀ ਮੈਨੂੰ ਪ੍ਰਾਪਤੀ ਹੋ ਗਈ। ਤੇ ਕਿੱਦਾਂ ਹੋਈ? ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ। ਕਹਿੰਦੇ ਸਹਿਜ ਵਿੱਚ ਮਨ ਚਲਾ ਗਿਆ, ਸਿਮਰਨ ਕਰਦੇ ਕਰਦੇ ਇੱਕ ਚਿੱਤ ਮਨ ਹੋਇਆ, ਸਹਿਜ ਵਿੱਚ ਚਲਾ ਗਿਆ। ਸਹਿਜ ਕਿਹਨੂੰ ਕਹਿੰਦੇ ਆ? ਇਹ ਨਹੀਂ ਕਿ ਆਪਾਂ ਮੁੱਖ ਬੰਦ ਕਰ ਲਿਆ, ਅੱਖਾਂ ਬੰਦ ਕਰ ਲਈਆਂ, ਇਹਨੂੰ ਸਹਿਜ। ਇਹ ਤਾਂ ਬਗਲਾ ਸਮਾਧੀ ਹੈ। ਹੰਸ ਤੇ ਬੰਗਲੇ ਵਿੱਚ ਬਹੁਤਾ ਫਰਕ ਨਹੀਂ ਹੁੰਦਾ, ਚਿੱਟੇ ਹੀ ਹੁੰਦੇ ਆ, ਇਦਾਂ ਹੀ ਨਾ ਜੀ। ਪਰ ਪਤਾ ਕਦੋਂ ਲੱਗਦਾ? ਹੰਸਾਂ ਹੀਰੇ ਮੋਤੀ ਚੁਗਣਾ। ਹੰਸ ਮਾਨ ਸਰੋਵਰ ਤੇ ਬਹਿੰਦੇ ਨੇ, ਹੀਰੇ ਮੋਤੀ ਚੁਗਦੇ ਨੇ। ਬੰਗਲਾ ਕਿੱਥੇ ਬਹਿੰਦਾ ਜੀ? ਬੋਲ ਕੇ ਦੱਸੋ, ਬੰਗਲਾ ਕਿੱਥੇ ਬਹਿੰਦਾ ਜੀ? ਛੱਪੜ ਤੇ। ਉਹ ਵੀ ਸਮਾਧੀ ਲਾਉਂਦਾ। ਜਦੋਂ ਸਮਾਧੀ ਲਾਉਂਦਾ, ਇੱਕ ਲੱਤ ਭਾਰ ਕਿਤੇ ਵੇਖਿਓ ਤੇ, ਪਰ ਉਹਦੇ ਮਨ ਦੀ ਹਾਲਤ ਕੁਝ ਹੋਰ ਹੁੰਦੀ ਕਿ ਡੱਡੀ ਮੱਛੀ ਆਵੇ, ਗੰਦਗੀ ਨੂੰ ਆਪਣੀ ਖੁਰਾਕ ਬਣਾਉਂਦਾ ਹੈ। ਠੱਗ ਦ੍ਰਿਸ਼ਟ ਬੱਗਾ ਲਿਵ ਲਾਗਾ, ਬਗਲਾ ਸਮਾਧੀ ਉਹਨੂੰ ਕਹਿੰਦੇ ਨੇ। ਹੁਣ ਇਹ ਸਮਾਧੀ ਲੱਗਣੀ ਹੈ ਸੁਰਤ ਦੀ, ਮਨ ਦੀ। ਜਿਉਂ ਹੀ ਮਨ ਨੇ ਸ਼ਬਦ ਦਾ ਅਭਿਆਸ ਕੀਤਾ, ਤ੍ਰੈ ਗੁਣਾਂ ਨੂੰ ਛੱਡ ਕੇ, ਵਿਚਾਰਾਂ ਨੂੰ ਛੱਡ ਕੇ, ਮਨ ਉੱਪਰ ਨੌ ਦਰਾਂ ਨੂੰ ਛੱਡ ਕੇ, ਆਹ ਨੌ ਦਰ ਨੇ। ਨੌ ਦਰਾਂ ਦਾ ਪਤਾ ਆਪਾਂ ਨੂੰ ਸਾਰਿਆਂ ਨੂੰ? ਦੋ ਅੱਖਾਂ ਨੇ, ਦੋ ਸਰਬਣ ਨੇ, ਦੋ ਨਾਸਕਾ ਏ, ਇੱਕ ਮੁਖ ਏ, ਸੱਤ ਏ, ਦੋ ਗੁਪਤ ਇੰਦਰੇ ਨੇ, ਇਹ ਨੌ ਦਰ ਨੇ। ਨੌ ਦਰਾਂ ਦੇ ਵਿੱਚ ਸਾਡੀ ਸੁਰਤ ਭੁੱਲ ਗਈ Waheguru ਨੂੰ। ਨੌ ਦਰ ਦੇਖ ਜੋ ਕਾਮਨ ਭੂਲੀ। ਕਾਮਨ ਕਹਿੰਦੇ ਇਹ ਮਨ, ਕਾਮਨ ਜਿਹੜਾ ਮਨ ਭੁੱਲ ਗਿਆ। ਨੌ ਦਰ ਦੇਖ ਜੋ ਕਾਮਨ ਭੂਲੀ, ਵਸਤ ਅਨੂਪ ਨਾ ਪਾਈ। ਕੁੰਜੀ ਕੁਲਫ ਪ੍ਰਾਣ ਕਾ ਰਾਖੇ, ਕਰਤੇ ਬਾਰ ਨ ਲਾਈ। ਅਬ ਮਨ ਜਾਗਤ ਰਹੋ ਰੇ ਭਾਈ। ਮਨ ਜਾਗਦਾ ਰਹਿ। ਜੇ ਵਸਤ, ਅਸਲੀ ਵਸਤ ਲੈਣਾ ਚਾਹੁੰਦਾ ਹੈ ਨਾ, ਫੇ ਆ ਨੌ ਦਰਾਂ 'ਚ ਉਹ ਵਸਤੂ ਨਹੀਂ ਪਈ, ਨੌ ਦਰਾਂ 'ਚ ਉਹ ਪ੍ਰਸ਼ਾਦ ਨਹੀਂ ਪਿਆ ਜਿਹਨੂੰ ਪੀ ਕੇ ਤੇ ਅਮਰ ਹੋਣਾ, ਜਿਹਨੂੰ ਅੰਮ੍ਰਿਤ ਕਹਿੰਦੇ ਨੇ, ਉਹ 10ਵੇਂ ਘਰ ਵਿੱਚ ਹੈ। ਨੌ ਦੁਆਰੇ ਪ੍ਰਗਟ ਕੀਏ, 10ਵਾਂ ਗੁਪਤ ਰਖਾਇਆ। ਨੌ ਦਰਾਂ ਤੋਂ ਉੱਪਰ ਉਹ ਘਰ ਹੈ ਜਿਹਨੂੰ ਮਹਾਰਾਜ ਕਹਿੰਦੇ ਕਾਇਆ ਮਹਿਲ ਮੰਦਰ ਘਰ ਹਰ ਕਾ, ਤਿਸਮੈ ਰਾਖੀ ਜੋਤ ਅਪਾਰ। 10ਵੇਂ ਘਰ ਵਿੱਚ ਲਗਾਤਾਰ ਜੋਤ ਜਗ ਰਹੀ ਹੈ, ਕਦੀ ਬੁਝੀ ਨਹੀਂ, ਹਨੇਰਾ ਨਹੀਂ ਕਦੀ ਹੋਇਆ। ਨੌ ਦਰਾਂ 'ਚ ਹਨੇਰਾ ਹੀ ਹਨੇਰਾ। ਅੱਖਾਂ ਬੰਦ ਕਰ ਲਓ, ਪ੍ਰੈਕਟੀਕਲ ਕਰੋ, ਵੇਖੋ ਨੌ ਦਰਾਂ 'ਚ ਕੀ ਪਿਆ, ਤੁਹਾਨੂੰ ਪਤਾ ਲੱਗ ਜਾਏਗਾ। ਦੇਖੋ ਇੱਕ ਵਾਰ ਕਰੋ ਨੇਤਰ ਬੰਦ, ਪ੍ਰੈਕਟੀਕਲ ਕਰੋ, ਕਰੋ ਜੀ ਨੇਤਰ ਬੰਦ ਸਾਰੇ ਕਰ ਲਓ, ਸ਼ਾਬਾਸ਼। ਅੱਖਾਂ 'ਚ ਧਿਆਨ ਜਾਓ, ਅੱਖਾਂ 'ਚ ਕੀ ਪਿਆ ਤੁਹਾਡੇ ਪਤਾ ਲੱਗ ਜਾਏਗਾ।
ਫੇਰ ਧਿਆਨ ਲੈ ਜਾਓ ਕੰਨਾਂ ਵਿੱਚ, ਕੀ ਚੱਲ ਰਿਹਾ ਤੁਹਾਡੇ। ਫੇਰ ਨਾਸਕਾ 'ਚ ਧਿਆਨ ਲੈ ਜਾਓ, ਨਾਸਕਾ ਨੱਕ, ਦੇਖੋ ਕੀ ਚੱਲ ਰਿਹਾ। ਫਿਰ ਮੁਖ 'ਚ ਧਿਆਨ ਲੈ ਜਾਓ, ਮੁਖ 'ਚ ਕੀ ਚੱਲ ਰਿਹਾ। ਫਿਰ ਗੁਪਤ ਇੰਦਰੀਆਂ 'ਚ ਧਿਆਨ ਲੈ ਜਾਓ, ਗੁਪਤ ਇੰਦਰੀਆਂ 'ਚ ਕੀ ਚੱਲ ਰਿਹਾ ਦੇਖੋ ਜਰਾ। ਟਿਕਦਾ ਮਨ ਇਹਨਾਂ ਇੰਦਰੀਆਂ 'ਚ? Waheguru ਜੀ ਕਾ ਖਾਲਸਾ। ਹਾਂਜੀ, ਟਿਕਿਆ ਆਪਣਾ ਮਨ ਜੀ? ਸੱਚ ਬੋਲਣਾ, ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਬੈਠੇ ਆਂ, ਗੋਦ ਵਿੱਚ ਬੈਠੇ ਆਂ, ਝੂਠ ਨਹੀਂ ਬੋਲਣਾ। ਨੇਤਰਾਂ 'ਚ ਧਿਆਨ ਲੈ ਲਓ, ਨੇਤਰ ਵੀ ਗੰਦ ਨਾਲ ਭਰੇ ਪਏ ਆ, ਇਹਦੇ ਬੈਠਣ ਦੀ ਇੱਥੇ ਜਗ੍ਹਾ ਨਹੀਂ ਹੈ। ਸਰਵਣਾ 'ਚ ਧਿਆਨ, ਇੱਥੇ ਸੁਰਤ ਲੈ ਜਾਓ, ਇਹ ਵੀ ਨਿੰਦਿਆ ਚੁਗਲੀ ਸੁਣ ਸੁਣ ਕੇ ਨਾ, ਕਦੀ ਕਿਸੇ ਦੀ ਕਰ ਲਈ, ਕਦੀ ਕਿਸੇ ਦੀ ਗੱਲ, ਇਹ ਮੈਲੇ ਹੋ ਚੁੱਕੇ, ਗੰਦ ਨਾਲ ਭਰੇ ਪਏ ਆ। ਆ ਨਾਸਕਾ 'ਚ ਧਿਆਨ ਲੈ ਜਾਓ, ਮਾੜੀਆਂ ਸੁਗੰਧੀਆਂ ਲੈ ਲੈ ਕੇ ਬਾਸ਼ਨਾ ਦੀਆਂ, ਕਾਮ ਕ੍ਰੋਧ ਲੋਭ ਹੰਕਾਰ ਦੀਆਂ ਵੀ ਮੈਲੇ ਹੋ ਚੁੱਕੇ ਨੇ, ਇਹ 'ਚ ਵੀ ਧਿਆਨ ਲੱਗਦਾ ਨਹੀਂ। ਮੁਖ 'ਚ ਲੈ ਜਾਓ, ਮਾੜਾ ਖਾ ਕੇ ਮਾੜਾ ਬੋਲ ਕੇ ਮੁਖ ਵੀ ਗੰਦਾ ਹੋ ਚੁੱਕਿਆ ਹੈ। ਗੁਪਤ ਇੰਦਰੀਆਂ 'ਚ ਲੈ ਜਾਓ, ਕਾਮ ਬਾਸ਼ਨਾ ਭਰੀ ਪਈ ਹੈ, ਕਿੱਥੇ ਧਿਆਨ ਟਿਕਾਉਂਗੇ? ਤੇ ਮਹਾਰਾਜ ਗੁਰਬਾਣੀ ਵਿੱਚ ਕੀ ਸਮਝਾਉਣ ਲੱਗੇ? ਕਹਿੰਦੇ ਆਹ 9 ਘਰ ਜਿਹੜੇ ਐ, ਇਹਨਾਂ ਵਿੱਚ ਧਿਆਨ ਨਹੀਂ ਲੱਗੇਗਾ। ਸ਼ਬਦ ਦਾ ਅਭਿਆਸ ਕਰੋ, ਇਹ ਸੁਰਤ ਨੂੰ ਕੱਢ ਕੇ 9 ਦਰਾਂ ਵਿੱਚੋਂ 10ਵੇਂ ਵਿੱਚ ਲੈ ਜਾਓ, ਜਿੱਥੇ ਜੋਤ ਹਰ ਵੇਲੇ ਜਗ ਰਹੀ ਹੈ। ਇਹਨਾਂ 'ਚ ਜੋਤ ਥੋੜ੍ਹਾ ਤੁਸੀਂ ਦਿਸੀ ਜੀ ਕਿਸੇ ਨੂੰ ਜੋਤ? 9 ਦਰ ਤਾਂ ਹਨੇਰਾ ਹੀ ਹਨੇਰਾ ਹੈ, ਇਹਨਾਂ ਵਿੱਚ ਗੰਦੇ ਗੰਦ ਪਿਆ। ਕਹਿੰਦੇ 10ਵੇਂ ਘਰ ਵਿੱਚ ਜੋਤ ਦਾ ਪ੍ਰਕਾਸ਼ ਹੈ, ਲਾਈਟ ਹੈ, ਜਿਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਕਹਿੰਦੇ ਚੱਕਰ ਚਿਹਨ ਅਰ ਵਰਨ ਜਾਤ ਅਰ ਪਾਤ ਨਹਿਨ ਜੇ, ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨ ਸਕਤ ਕੇ, ਅਚਲ ਮੂਰਤ ਅੰਨ ਭਉ ਪ੍ਰਕਾਸ਼। ਅੰਨ ਭਉ ਪ੍ਰਕਾਸ਼ ਜਿਹੜੀ ਜੋਤ ਹੈ ਉਹ 10ਵੇਂ ਘਰ ਵਿੱਚ ਇੱਥੇ ਜਗ ਰਹੀ ਹੈ। ਕਿੱਥੇ ਹੈ ਜੀ 10ਵਾਂ? ਇੱਥੇ। ਪਤਾ ਲੱਗ ਗਿਆ ਜੀ, ਆਹ ਸਰੀਰ ਹੈ ਤਾਂ ਮਾਇਆ ਹੈ, ਆਹ ਜਿਹੜੀ ਬਾਡੀ ਹੈ ਇਹ ਸਰੀਰ ਸਭ ਮੂਲ ਹੈ ਮਾਇਆ। 10ਵਾਂ ਕਿੱਥੇ ਹੈ ਜੀ? ਇੱਥੇ 10ਵਾਂ ਹੈ। ਕੋਈ ਆਪਾਂ ਜਾਵਾਂਗੇ ਤੇ ਪਤਾ ਲੱਗੇਗਾ ਨਾ। ਜੇ ਮੈਂ ਹੁਣ ਇੱਥੇ ਕਹਿਤਾ ਕਿ ਭਾਈ ਸਾਹਿਬ ਤੁਸੀਂ ਕਿੱਦਾਂ ਹੱਥ ਕਰਕੇ ਇੱਥੇ ਕਹਿਤਾ 10ਵਾਂ ਹੈ, ਕਿਉਂਕਿ ਜਿੰਨਾ ਚਿਰ ਆਪਾਂ ਪ੍ਰੈਕਟੀਕਲ ਨਹੀਂ ਨਾ ਕਰਦੇ। ਕਹਿ ਰਵਿਦਾਸ ਹੱਥ ਪੈ ਨੇਰੇ, ਉਹ ਤਾਂ ਹੱਥਾਂ ਪੈਰਾਂ ਤੋਂ ਨੇੜੇ ਹੈ 10ਵਾਂ, ਜਿਹ ਚੋਂ ਵੱਸਦਾ ਰੱਬ। ਜਿਨ੍ਹਾਂ ਨੇ ਗੁਰੂ ਰਵਿਦਾਸ ਮਹਾਰਾਜ ਨੇ ਖੋਜ ਕੀਤੀ, ਖੋਜ ਕਰਕੇ ਸੰਤ ਕਰ ਮੇਰੇ ਹੱਥਾਂ ਪੈਰਾਂ ਤੋਂ ਹੀ ਲਾਗੇ ਹੈ, ਤੇ ਸਾਨੂੰ ਫਿਰ ਕਿਉਂ ਨਹੀਂ ਦਿਸਿਆ? ਜੇ ਹੱਥਾਂ ਪੈਰਾਂ ਤੋਂ ਰੱਬ ਲਾਗੇ ਹੈ, ਪਰਮੇਸ਼ਰ ਲਾਗੇ ਹੈ, ਫਿਰ ਸਾਨੂੰ ਕਿਉਂ ਨਹੀਂ ਦਿਸਦਾ? ਹੱਥ ਪੈਰ ਤਾਂ ਦਿਸ ਰਹੇ ਆ, ਫਿਰ ਜਿਹੜਾ ਰੱਬ ਹੈ ਉਹ ਨਹੀਂ ਦਿਸਿਆ। ਕਿਉਂ ਨਹੀਂ ਦਿਸਿਆ?